ਸੰਗਰੂਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅਮਰੀਕਾ 'ਚ ਬੀਤੇ 2.5 ਸਾਲਾਂ ਤੋਂ ਰਹਿ ਰਹੇ ਇੱਕ ਨੌਜਵਾਨ ਜੋ ਕਿ ਅਚਾਨਕ ਹੀ ਲਾਪਤਾ ਹੋ ਜਾਂਦਾ ਹੈ, ਉਸ ਦੀ ਲਾਸ਼ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਮੰਦਭਾਗੀ ਖਬਰ ਜਦ ਸੰਗਰੂਰ ਦੇ ਮੁਨਕੀ ਇਲਾਕੇ ਦੇ ਪਿੰਡ ਮੰਡਵੀ ਤੱਕ ਉਸ ਦੇ ਘਰ 'ਚ ਪਹੁੰਚੀ ਤਾਂ ਉੱਥੇ ਸੋਗ ਦੀ ਲਹਿਰ ਫੈਲ ਗਈ। ਜਿੱਥੇ ਕਿ ਇਹ ਮੰਦਭਾਗੀ ਖਬਰ ਹੈ, ਉੱਥੇ ਤੁਹਾਨੂੰ ਦੱਸ ਦਈਏ ਬੀਤੇ ਦਿਨੀ ਦੁਬਈ ਤੋਂ ਵੀ ਇੱਕ ਅਜਿਹੀ ਹੀ ਖਬਰ ਸਾਹਮਣੇ ਆਈ ਸੀ, ਲੇਕਿਨ ਉੱਥੇ ਹੀ ਕਾਫੀ ਜ਼ਿਆਦਾ ਮੰਦਭਾਗੀ ਖਬਰ ਹੈ ਕਿਉਂਕਿ 20 ਦਿਨਾਂ ਤੋਂ ਲਗਾਤਾਰ ਇਹ ਨੌਜਵਾਨ ਲਾਪਤਾ ਚੱਲ ਰਿਹਾ ਸੀ। ਮਾਪਿਆਂ ਨੇ ਬੜੇ ਚਾਵਾਂ ਦੇ ਨਾਲ 2.5 ਸਾਲ ਪਹਿਲਾਂ ਇਸ ਨੂੰ ਅਮਰੀਕਾ ਭੇਜਿਆ ਸੀ, ਜਿੱਥੇ ਕਿ ਇਹ ਓਰੀਗਨ ਸੂਬੇ ਦੇ ਮਿਲ ਸਿਟੀ 'ਚ ਰਹਿ ਰਿਹਾ ਸੀ, ਜਿੱਥੇ ਕਿ ਦੋਸਤਾਂ ਦਾ ਕਹਿਣਾ ਹੈ ਕਿ ਇਸ ਵੱਲੋਂ ਜੋ ਹੈ ਨਹਿਰ 'ਚ ਛਾਲ ਮਾਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਇਹ ਲਾਪਤਾ ਹੋ ਗਿਆ ਸੀ। ਲੇਕਿਨ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਲਗਾਤਾਰ ਇਹੀ ਕਹਿਣਾ ਹੈ ਕਿ ਉਹਨਾਂ ਦਾ ਬੇਟਾ ਆਤਮ ਹੱਤਿਆ ਨਹੀਂ ਕਰ ਸਕਦਾ। ਲੇਕਿਨ ਉਸ ਵਿਚਾਲੇ ਹੀ ਇੱਕ ਕਾਫੀ ਹੀ ਮੰਦਭਾਗੀ ਖਬਰ ਹੈ, ਦੁਖਦਾਈ ਖਬਰ ਹੈ ਪਰਿਵਾਰ ਵਾਸਤੇ, ਪਿੰਡ ਵਾਸਤੇ, ਜਿਨ੍ਹਾਂ ਨੇ ਆਪਣਾ ਚਸ਼ਮੋ ਚਿਰਾਗ ਗਵਾ ਦਿੱਤਾ। ਉੱਥੇ ਹੀ ਇਹ ਪੂਰਾ ਮਾਮਲਾ ਕੀ ਹੈ, ਇਸ ਦੇ ਵਿੱਚ ਹੁਣ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤਾਂ ਕੀ ਕੁਝ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਬੜਾ ਵਧੀਆ ਪਰਿਵਾਰ ਸੀ, ਗਰੀਬ ਪਰਿਵਾਰ ਸੀ ਜੀ। ਇਹਨਾਂ ਨੇ ਪੈਲੀ ਪੁਲੀ ਜ਼ਮੀਨ ਵੇਚ ਕੇ ਮੁੰਡਾ ਬਾਹਰ ਘੱਲਿਆ ਸੀ ਜੀ। ਗਰੀਬ ਪਰਿਵਾਰ ਹੈ ਜੀ। ਇਹ ਆਪਣਾ ਘੱਲਿਆ ਸੀ, ਚਲੋ ਉੱਥੇ ਜਾ ਕੇ ਕਮਾਈ ਕਰੇਗਾ। ਉੱਥੇ ਜਾ ਕੇ ਆ ਕੋਈ ਰੱਬ ਦਾ ਭਾਣਾ ਬੀਤ ਗਿਆ ਜੀ। ਤੇ ਹੁਣ ਅਸੀਂ ਤੇ ਸਰਕਾਰ ਅੱਗੇ ਹੀ ਮੰਗ ਕਰਨੇ ਆ ਵੀ ਗਰੀਬ ਪਰਿਵਾਰ, ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕਰੋ ਤੇ ਇਹਨਾਂ ਦੀ ਮਿੱਟੀ ਦੀ ਮੁੱਠ ਜਿਹੜੇ ਇਹਨਾਂ ਦੇ ਘਰ ਪਹੁੰਚਾਈ ਜਾਏ। ਅਸੀਂ ਤੇ ਇਹੀ ਬੇਨਤੀ ਕਰਨੇ ਆ ਜੀ ਸਰਕਾਰ ਅੱਗੇ।
ਇਹ ਕਿੰਨੇ ਭਰਾ ਨੇ ਜੀ ਤੇ ਘਰ ਦੇ ਵਿੱਚ ਕੌਣ ਕੌਣ ਕਮਾਉਣਾ?
ਬਸ ਜੀ, ਇਹਦਾ ਪਿਤਾ ਜੀ ਤੇ ਗੱਡੀ ਚਲਾਉਂਦਾ ਜੀ ਵਿਚਾਰਾ ਕੋਈ ਨਹੀਂ, ਤੇ ਭਰਾ ਇਹਦਾ ਪੜ੍ਹਦਾ ਹੈ ਜੀ। ਉਹੀ ਕਮਾਉਣ ਵਾਲਾ ਤੇ ਉਹੀ ਸੀ, ਜਿਹੜੀ ਜ਼ਮੀਨ ਸੀ ਉਹ ਵੇਚ ਕੇ ਨਾ ਜੀ ਉੱਥੇ ਲਾਤੇ ਹਨ ਪੈਸੇ ਜੀ। ਤੇ ਹੁਣ ਇਹਨਾਂ ਦੇ ਕਮਾਈ ਵਾਲਾ ਕੋਈ ਸਾਧਨ ਨਹੀਂ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਸਰਕਾਰ ਅੱਗੇ ਕਰਨੇ ਆ ਜੀ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ ਤੇ ਨਾਲੇ ਇਹਨਾਂ ਦੀ ਮਿੱਟੀ ਦੀ ਮੁੱਠ ਇਹਨਾਂ ਦੇ ਘਰ ਪਹੁੰਚਾਈ ਜਾਏ। ਇੰਨੀ ਕੁ ਬੇਨਤੀ ਪ੍ਰਵਾਨ ਹੈ ਸਰਕਾਰ ਅੱਗੇ।
ਮੁੰਡੇ ਦੀ ਕਿੰਨੀ ਕੁ ਉਮਰ ਸੀ?
ਮੁੰਡੇ ਦੀ ਉਮਰ ਜੀ 19 ਸਾਲ ਲਾ ਲਓ ਜੀ।
ਕਿੰਨਾ ਕੁ ਟਾਈਮ ਪਹਿਲਾਂ ਗਿਆ ਸੀ?
ਇਹ 2-2.5 ਸਾਲ ਹੋ ਗਏ ਨੇ ਜੀ ਗਏ ਨੂੰ।
ਇਹਨਾਂ ਕੋਲ ਟੋਟਲ ਕਿੰਨੀ ਜ਼ਮੀਨ ਸੀ, ਕਿੰਨੀ ਵੇਚੀ?
ਢਾਈ ਦੇ ਢਾਈ ਸੀ ਜੀ, ਢਾਈ ਵਿਚਾਰਿਆਂ ਵੇਚ ਛੱਡੀ ਹੈ ਜੀ।
ਪਤਾ ਜਿਹੜੇ ਨਾਲ ਮੁੰਡੇ ਉਹਦੇ ਰਹਿੰਦੇ ਸਨ, ਉਹਨਾਂ ਨੇ ਦੱਸਿਆ ਬਾਅਦ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਚੱਲੀ ਹੈ ਵੀ ਸਾਡੇ ਸਾਹਮਣੇ ਨਦੀ ਸੀ ਜਾਂ ਨਹਿਰ ਸੀ, ਉਹਦੇ ਵਿੱਚ ਛਾਲ ਮਾਰ ਗਿਆ। ਤੇ ਉਦੋਂ ਦਾ ਅੱਜ 20-25 ਦਿਨ ਹੋ ਗਏ ਨੇ ਇਸ ਗੱਲ ਨੂੰ। ਅੱਜ ਆ ਚਲੋ ਖਬਰ ਸੁਣੀ ਆ ਆਪਾਂ ਵੀ ਇਹਦੀ ਡੈਥ ਹੋ ਚੁੱਕੀ ਹੈ।
ਕੀ ਲੱਗਦਾ ਕੁਛ ਉਹਨੇ ਅਜਿਹਾ ਕਦਮ ਜਿਹੜਾ ਚੱਕਿਆ ਹੋਊਗਾ, ਕੋਈ ਸੁਸਾਈਡ ਵਾਲਾ ਜਾਂ ਕੁਛ ਹੋਰ?
ਨਹੀਂ, ਆਪ ਨਹੀਂ ਕਰ ਸਕਦਾ ਜੀ। ਕੋਈ ਨਾ ਕੋਈ ਗੱਲ ਹੋਈ ਹੈ ਉਹਦੇ ਤੇ। ਉਹਨੂੰ ਪਤਾ ਜੀ ਪਰਿਵਾਰ ਦੇ ਹਾਲਾਤ ਪਿੱਛੇ ਕਿਵੇਂ ਦੇ ਨੇ। ਹਰ ਰੋਜ਼ ਆਪਣੀ ਮਾਤਾ ਨਾਲ ਗੱਲ ਕਰਦਾ ਉਹ। ਸਵੇਰੇ 7, 7:30 ਵਜੇ, 8 ਵਜੇ ਫੋਨ ਆ ਜਾਂਦਾ। ਡੇਲੀ ਘਰ ਗੱਲ ਹੁੰਦੀ। ਪਰ ਉਦੋਂ ਤੋਂ 9 ਤਰੀਕ ਤੋਂ ਫੋਨ ਆਉਣਾ ਬੰਦ ਹੋ ਗਿਆ, 9 ਅਕਤੂਬਰ ਤੋਂ।
ਕਿੰਨੇ ਪੈਸੇ ਲਾ ਕੇ ਗਿਆ ਸੀ ਤੇ ਕਿੰਨੀ ਕੁ ਜ਼ਮੀਨ ਹੈ ਪਿੱਛੇ?
55 ਕੁ ਲੱਖ ਦੇ ਨੀਅਰ ਅਬਾਊਟ ਲੱਗੇ ਨੇ ਪੈਸੇ। 2.5 ਕਿੱਲੇ ਜ਼ਮੀਨ ਸੀ, ਉਹ ਇਹਨਾਂ ਨੇ ਸੇਲ ਕਰਕੇ ਭੇਜਿਆ ਬਾਹਰ ਜੀ। ਪਰ ਉਹ ਨਾ ਹੁਣ ਜ਼ਮੀਨ ਰਹੀ, ਨਾ ਸਾਡਾ ਬੱਚਾ ਰਿਹਾ। ਪਰਿਵਾਰ ਬਹੁਤ ਸਦਮੇ 'ਚ ਹੈ।
ਘਰ ਦੇ ਹਾਲਾਤ ਦੀ ਗੱਲ ਕਰੀਏ, ਕਿਸ ਤਰ੍ਹਾਂ ਹਾਲਾਤ ਨੇ, ਕੌਣ ਕੌਣ ਕਮਾਉਣ ਵਾਲਾ, ਕਿੰਨੇ ਭੈਣ ਭਾਈ ਸੀ?
ਇੱਕ ਭਰਾ ਹੀ ਛੋਟਾ ਇਹਦਾ, ਤੇ ਉਹਦੇ ਫਾਦਰ ਸਾਹਿਬ ਨੇ ਡਰਾਈਵਰੀ ਕਰਦੇ ਨੇ। ਕੋਈ ਇਹਦੇ ਹਾਲਾਤ ਵਧੀਆ ਨਹੀਂ, ਬਸ ਮੁੰਡਾ ਰਹੀ ਇੱਕ। ਕੋਈ ਅਜੇ ਕੁਛ ਨਹੀਂ ਕਮਾਇਆ ਕਰਿਆ ਉਹਨੇ, ਕੀ ਕਰ ਲਿਆ ਦੱਸੋ 2-2.5 ਸਾਲਾਂ ਦੇ ਵਿੱਚ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਹੀ ਇੱਕ ਇਹ ਮੰਗ ਕਰਦੇ ਹਾਂ ਵੀ ਚਲੋ ਜੋ ਹੋਣਾ ਹੋ ਗਿਆ, ਵੀ ਬੱਚੇ ਦੀ ਜਿਹੜੀ ਡੈੱਡ ਬੋਡੀ ਹੈ ਉਹ ਪਰਿਵਾਰ 'ਚ ਲਿਆਂਦੀ ਜਾਵੇ, ਉਹਦਾ ਸੰਸਕਾਰ ਹੋ ਜਾਏ, ਚਲੋ ਪਰਿਵਾਰ ਟਿਕ ਸਕੇ। ਤੇ ਜੇ ਹੋ ਸਕਦਾ ਤੇ ਆਪਣੀ ਭਾਰਤ ਸਰਕਾਰ ਉੱਧਰ ਦੇ ਵਿਦੇਸ਼ ਮੰਤਰੀ ਨਾਲ ਗੱਲ ਕਰਕੇ ਪੂਰੀ ਤਹਿ ਤੱਕ ਸਾਨੂੰ ਇਨਸਾਫ ਮਿਲੇ ਵੀ ਸਾਡੇ ਬੱਚੇ ਨਾਲ ਹੋਇਆ ਕੀ ਹੈ। ਇਹੀ ਮੰਗ ਹੈ ਜੀ। ਬਾਕੀ ਇਹੀ ਮੰਗ ਕਰਦੇ ਹਾਂ ਵੀ ਇਹ ਪਰਿਵਾਰ ਦੀ ਹਾਲਾਤ ਬਹੁਤ ਨਾਜ਼ੁਕ ਨੇ, ਕੋਈ ਮਾਲੀ ਮਦਦ ਹੋ ਸਕਦੀ ਹੈ ਤੇ ਉਹ ਵੀ ਜ਼ਰੂਰ ਹੋਵੇ ਜੀ।
ਕਦੋਂ ਤੁਹਾਡਾ ਬੇਟਾ ਗਿਆ ਸੀ ਤੇ ਕਿਹੜੀ ਜਗ੍ਹਾ ਗਿਆ ਸੀ, ਕਿੰਨੇ ਪੈਸੇ ਲਾ ਕੇ ਗਿਆ?
2.5 ਸਾਲ ਹੋ ਗਏ ਨੇ ਗਏ ਨੂੰ, 55 ਕੁ ਲੱਖ ਰੁਪਈਆ ਲੱਗਾ ਜੀ ਉਸ ਟਾਈਮ।
ਕੀ ਹੋਇਆ ਹੁਣ ਉਹਦੇ ਨਾਲ?
ਹੁਣ ਉਹੀ ਮੁੰਡੇ ਕਹਿ ਰਹੇ ਨੇ, ਕਹਿੰਦੇ ਵੀ ਇਸ ਤਰ੍ਹਾਂ ਨਹਾਉਣ ਗਏ ਹਾਂ ਵੀ ਉਹਨੇ ਇਹ ਛਾਲ ਮਾਰੀ, ਵੀ ਛਾਲ ਉਹ ਮਾਰ ਨਹੀਂ ਸਕਦਾ ਜੀ, ਜਿੱਥੋਂ ਤੱਕ ਸਾਡਾ ਪਤਾ ਹੁੰਦਾ ਬੇਟੇ ਤੋਂ। ਉਹ ਤਾਂ ਉਹਨਾਂ ਕੋਈ ਉਹਨਾਂ ਦੀ ਚਾਲ ਹੈ ਜੀ। ਉਹ ਹੁਣ ਸਹੀ ਦੱਸ ਨਹੀਂ ਰਹੀ।
ਕਦੋਂ ਆਖਰੀ ਵਾਰ ਤੁਹਾਡੇ ਨਾਲ ਕਦੋਂ ਗੱਲ ਹੋਈ ਸੀ?
ਸਾਡੇ ਨਾਲ 8 ਤਰੀਕ ਨੂੰ ਹੋਈ ਸੀ, 8 ਅਕਤੂਬਰ ਨੂੰ। 9 ਅਕਤੂਬਰ ਨੂੰ ਫੋਨ ਨਹੀਂ ਆਇਆ ਬੱਚੇ ਦਾ, ਉਸ ਤੋਂ ਬਾਅਦ ਸੁੱਚ ਆਫ ਆ ਰਿਹਾ ਜੀ।
ਅੱਛਾ, ਤੇ ਕੀ ਫਿਰ ਉਹਦੀ ਕੋਈ ਗੁੰਮਸ਼ੁਦਾ ਦੀ ਉੱਤੇ ਸ਼ਿਕਾਇਤ ਵੀ ਦਰਜ ਕਰਾਈ ਸੀ?
ਹਾਂਜੀ। ਹਾਂਜੀ, ਲਿਖਾ ਰੱਖਿਆ ਜੀ ਉੱਥੇ, ਗੁੰਮਸ਼ੁਦਾ ਦੀ ਲਿਖਾਈ ਹੋਈ ਸੀ ਰਿਪੋਰਟ ਤੇ ਭਾਲ ਚੱਲ ਰਹੀ ਸੀ। ਹੁਣ ਅੱਜ ਸਾਡੇ ਕੋਲ ਸਵੇਰੇ ਫੋਨ ਆਇਆ ਐ ਵੀ ਡੈੱਡ ਬੋਡੀ ਮਿਲੀ ਹੈ ਉੱਥੋਂ ਹੀ।
ਕੀ ਸ਼ਨਾਖਤ ਹੋ ਗਈ ਹੈ ਕਿ ਤੁਹਾਡੇ ਮੁੰਡੇ ਦੀ ਹੈ?
ਹਾਲੇ ਦੇਖੋ ਜੀ ਵੀ ਪੂਰੀ ਚੰਗੀ ਤਰ੍ਹਾਂ ਨਹੀਂ ਹੋਈ, ਬਾਕੀ ਹੁਣ ਦੱਸਣਗੇ ਜੀ। ਜਿਹੜਾ ਉਸ ਅਫਸਰ ਕਰਵਾ ਰਿਹਾ ਉਹ ਹਾਲੇ ਇੱਥੇ ਹੈ ਨਹੀਂ, ਛੁੱਟੀ 'ਤੇ। ਬਾਕੀ ਮੋਬਾਇਲ ਤੇ ਬਟੂਆ ਕਹਿ ਰਹੇ ਨੇ ਵੀ ਹੁੰਦਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਬਸ ਇਹੀ ਮੰਗ ਕਰਦੇ ਹਾਂ ਵੀ ਜਿਵੇਂ ਵੀ ਕਿਸੇ ਨਾ ਕਿਸੇ ਤਰ੍ਹਾਂ ਸਾਡਾ ਬੱਚਾ ਲਿਆਂਦਾ ਜਾਏ ਜੀ, ਜੋ ਉਹਦੀ ਰੀਤੀ ਰਿਵਾਜ ਨਾਲ ਰਸਮਾਂ ਨੇ ਉਹ ਪੂਰੀਆਂ ਕਰ ਸਕੀਏ।
ਕਿਸ ਤਰ੍ਹਾਂ ਦੇ ਸੁਪਨੇ ਸੀ, ਕੀ ਗੱਲਾਂ ਕਰਦਾ ਹੁੰਦਾ ਸੀ ਜਦੋਂ ਵਿਦੇਸ਼ ਜਾਣ ਤੋਂ ਪਹਿਲਾਂ ਉਹ?
ਵਿਦੇਸ਼ ਜਾਣ ਤੋਂ ਪਹਿਲਾਂ ਤਾਂ ਬਥੇਰੇ ਸੁਪਨੇ ਆਣੀ।
ਜਾਂ ਉੱਥੇ ਜਦੋਂ ਉਹਨੂੰ ਵਰਕ ਪਰਮਿਟ ਮਿਲਿਆ ਉਦੋਂ ਕੀ ਕਹਿੰਦਾ ਹੁੰਦਾ ਸੀ ਵੀ ਕਿੱਦਾਂ ਦਾ ਆਪਾਂ ਘਰ ਪਾਉਣਾ ਜਾਂ ਕੀ ਕਰਨਾ?
ਉਸ ਟਾਈਮ ਤਾਂ ਵੀਰ ਜੀ ਬਹੁਤ ਸੋਹਣਾ।
ਸੰਗਰੂਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅਮਰੀਕਾ 'ਚ ਬੀਤੇ 2.5 ਸਾਲਾਂ ਤੋਂ ਰਹਿ ਰਹੇ ਇੱਕ ਨੌਜਵਾਨ ਜੋ ਕਿ ਅਚਾਨਕ ਹੀ ਲਾਪਤਾ ਹੋ ਜਾਂਦਾ ਹੈ, ਉਸ ਦੀ ਲਾਸ਼ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਮੰਦਭਾਗੀ ਖਬਰ ਜਦ ਸੰਗਰੂਰ ਦੇ ਮੁਨਕੀ ਇਲਾਕੇ ਦੇ ਪਿੰਡ ਮੰਡਵੀ ਤੱਕ ਉਸ ਦੇ ਘਰ 'ਚ ਪਹੁੰਚੀ ਤਾਂ ਉੱਥੇ ਸੋਗ ਦੀ ਲਹਿਰ ਫੈਲ ਗਈ। ਜਿੱਥੇ ਕਿ ਇਹ ਮੰਦਭਾਗੀ ਖਬਰ ਹੈ, ਉੱਥੇ ਤੁਹਾਨੂੰ ਦੱਸ ਦਈਏ ਬੀਤੇ ਦਿਨੀ ਦੁਬਈ ਤੋਂ ਵੀ ਇੱਕ ਅਜਿਹੀ ਹੀ ਖਬਰ ਸਾਹਮਣੇ ਆਈ ਸੀ, ਲੇਕਿਨ ਉੱਥੇ ਹੀ ਕਾਫੀ ਜ਼ਿਆਦਾ ਮੰਦਭਾਗੀ ਖਬਰ ਹੈ ਕਿਉਂਕਿ 20 ਦਿਨਾਂ ਤੋਂ ਲਗਾਤਾਰ ਇਹ ਨੌਜਵਾਨ ਲਾਪਤਾ ਚੱਲ ਰਿਹਾ ਸੀ। ਮਾਪਿਆਂ ਨੇ ਬੜੇ ਚਾਵਾਂ ਦੇ ਨਾਲ 2.5 ਸਾਲ ਪਹਿਲਾਂ ਇਸ ਨੂੰ ਅਮਰੀਕਾ ਭੇਜਿਆ ਸੀ, ਜਿੱਥੇ ਕਿ ਇਹ ਓਰੀਗਨ ਸੂਬੇ ਦੇ ਮਿਲ ਸਿਟੀ 'ਚ ਰਹਿ ਰਿਹਾ ਸੀ, ਜਿੱਥੇ ਕਿ ਦੋਸਤਾਂ ਦਾ ਕਹਿਣਾ ਹੈ ਕਿ ਇਸ ਵੱਲੋਂ ਜੋ ਹੈ ਨਹਿਰ 'ਚ ਛਾਲ ਮਾਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਇਹ ਲਾਪਤਾ ਹੋ ਗਿਆ ਸੀ। ਲੇਕਿਨ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਲਗਾਤਾਰ ਇਹੀ ਕਹਿਣਾ ਹੈ ਕਿ ਉਹਨਾਂ ਦਾ ਬੇਟਾ ਆਤਮ ਹੱਤਿਆ ਨਹੀਂ ਕਰ ਸਕਦਾ। ਲੇਕਿਨ ਉਸ ਵਿਚਾਲੇ ਹੀ ਇੱਕ ਕਾਫੀ ਹੀ ਮੰਦਭਾਗੀ ਖਬਰ ਹੈ, ਦੁਖਦਾਈ ਖਬਰ ਹੈ ਪਰਿਵਾਰ ਵਾਸਤੇ, ਪਿੰਡ ਵਾਸਤੇ, ਜਿਨ੍ਹਾਂ ਨੇ ਆਪਣਾ ਚਸ਼ਮੋ ਚਿਰਾਗ ਗਵਾ ਦਿੱਤਾ। ਉੱਥੇ ਹੀ ਇਹ ਪੂਰਾ ਮਾਮਲਾ ਕੀ ਹੈ, ਇਸ ਦੇ ਵਿੱਚ ਹੁਣ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤਾਂ ਕੀ ਕੁਝ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਬੜਾ ਵਧੀਆ ਪਰਿਵਾਰ ਸੀ, ਗਰੀਬ ਪਰਿਵਾਰ ਸੀ ਜੀ। ਇਹਨਾਂ ਨੇ ਪੈਲੀ ਪੁਲੀ ਜ਼ਮੀਨ ਵੇਚ ਕੇ ਮੁੰਡਾ ਬਾਹਰ ਘੱਲਿਆ ਸੀ ਜੀ। ਗਰੀਬ ਪਰਿਵਾਰ ਹੈ ਜੀ। ਇਹ ਆਪਣਾ ਘੱਲਿਆ ਸੀ, ਚਲੋ ਉੱਥੇ ਜਾ ਕੇ ਕਮਾਈ ਕਰੇਗਾ। ਉੱਥੇ ਜਾ ਕੇ ਆ ਕੋਈ ਰੱਬ ਦਾ ਭਾਣਾ ਬੀਤ ਗਿਆ ਜੀ। ਤੇ ਹੁਣ ਅਸੀਂ ਤੇ ਸਰਕਾਰ ਅੱਗੇ ਹੀ ਮੰਗ ਕਰਨੇ ਆ ਵੀ ਗਰੀਬ ਪਰਿਵਾਰ, ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕਰੋ ਤੇ ਇਹਨਾਂ ਦੀ ਮਿੱਟੀ ਦੀ ਮੁੱਠ ਜਿਹੜੇ ਇਹਨਾਂ ਦੇ ਘਰ ਪਹੁੰਚਾਈ ਜਾਏ। ਅਸੀਂ ਤੇ ਇਹੀ ਬੇਨਤੀ ਕਰਨੇ ਆ ਜੀ ਸਰਕਾਰ ਅੱਗੇ।
ਇਹ ਕਿੰਨੇ ਭਰਾ ਨੇ ਜੀ ਤੇ ਘਰ ਦੇ ਵਿੱਚ ਕੌਣ ਕੌਣ ਕਮਾਉਣਾ?
ਬਸ ਜੀ ਇਹਦਾ ਪਿਤਾ ਜੀ ਤੇ ਗੱਡੀ ਚਲਾਉਂਦਾ ਜੀ ਵਿਚਾਰਾ ਕੋਈ ਨਹੀਂ, ਤੇ ਭਰਾ ਇਹਦਾ ਪੜ੍ਹਦਾ ਹੈ ਜੀ। ਉਹੀ ਕਮਾਉਣ ਵਾਲਾ ਤੇ ਉਹੀ ਸੀ, ਜਿਹੜੀ ਜ਼ਮੀਨ ਸੀ ਉਹ ਵੇਚ ਕੇ ਨਾ ਜੀ ਉੱਥੇ ਲਾਤੇ ਹਨ ਪੈਸੇ ਜੀ। ਤੇ ਹੁਣ ਇਹਨਾਂ ਦੇ ਕਮਾਈ ਵਾਲਾ ਕੋਈ ਸਾਧਨ ਨਹੀਂ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਸਰਕਾਰ ਅੱਗੇ ਕਰਨੇ ਆ ਜੀ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ ਤੇ ਨਾਲੇ ਇਹਨਾਂ ਦੀ ਮਿੱਟੀ ਦੀ ਮੁੱਠ ਇਹਨਾਂ ਦੇ ਘਰ ਪਹੁੰਚਾਈ ਜਾਏ। ਇੰਨੀ ਕੁ ਬੇਨਤੀ ਪ੍ਰਵਾਨ ਹੈ ਸਰਕਾਰ ਅੱਗੇ।
ਮੁੰਡੇ ਦੀ ਕਿੰਨੀ ਕੁ ਉਮਰ ਸੀ?
ਮੁੰਡੇ ਦੀ ਉਮਰ ਜੀ 19 ਸਾਲ ਲਾ ਲਓ ਜੀ।
ਕਿੰਨਾ ਕੁ ਟਾਈਮ ਪਹਿਲਾਂ ਗਿਆ ਸੀ?
ਇਹ 2-2.5 ਸਾਲ ਹੋ ਗਏ ਨੇ ਜੀ ਗਏ ਨੂੰ।
ਇਹਨਾਂ ਕੋਲ ਟੋਟਲ ਕਿੰਨੀ ਜ਼ਮੀਨ ਸੀ, ਕਿੰਨੀ ਵੇਚੀ?
ਢਾਈ ਦੇ ਢਾਈ ਸੀ ਜੀ, ਢਾਈ ਵਿਚਾਰਿਆਂ ਵੇਚ ਛੱਡੀ ਹੈ ਜੀ।
ਪਤਾ ਜਿਹੜੇ ਨਾਲ ਮੁੰਡੇ ਉਹਦੇ ਰਹਿੰਦੇ ਸਨ, ਉਹਨਾਂ ਨੇ ਦੱਸਿਆ ਬਾਅਦ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਚੱਲੀ ਹੈ ਵੀ ਸਾਡੇ ਸਾਹਮਣੇ ਨਦੀ ਸੀ ਜਾਂ ਨਹਿਰ ਸੀ, ਉਹਦੇ ਵਿੱਚ ਛਾਲ ਮਾਰ ਗਏ। ਤੇ ਉਦੋਂ ਦਾ ਅੱਜ 20-25 ਦਿਨ ਹੋ ਗਏ ਨੇ ਇਸ ਗੱਲ ਨੂੰ। ਅੱਜ ਆ ਚਲੋ ਖਬਰ ਸੁਣੀ ਆ ਆਪਾਂ ਵੀ ਇਹਦੀ ਡੈਥ ਹੋ ਚੁੱਕੀ ਹੈ।
ਕੀ ਲੱਗਦਾ ਕੁਛ ਉਹਨੇ ਅਜਿਹਾ ਕਦਮ ਜਿਹੜਾ ਚੱਕਿਆ ਹੋਊਗਾ, ਕੋਈ ਸੁਸਾਈਡ ਵਾਲਾ ਜਾਂ ਕੁਛ ਹੋਰ?
ਨਹੀਂ, ਆਪ ਨਹੀਂ ਕਰ ਸਕਦਾ ਜੀ। ਕੋਈ ਨਾ ਕੋਈ ਗੱਲ ਹੋਈ ਹੈ ਉਹਦੇ ਤੇ। ਉਹਨੂੰ ਪਤਾ ਜੀ ਪਰਿਵਾਰ ਦੇ ਹਾਲਾਤ ਪਿੱਛੇ ਕਿਵੇਂ ਦੇ ਨੇ। ਹਰ ਰੋਜ਼ ਆਪਣੀ ਮਾਤਾ ਨਾਲ ਗੱਲ ਕਰਦਾ ਉਹ। ਸਵੇਰੇ 7, 7:30 ਵਜੇ, 8 ਵਜੇ ਫੋਨ ਆ ਜਾਂਦਾ। ਡੇਲੀ ਘਰ ਗੱਲ ਹੁੰਦੀ। ਪਰ ਉਦੋਂ ਤੋਂ 9 ਤਰੀਕ ਤੋਂ ਫੋਨ ਆਉਣਾ ਬੰਦ ਹੋ ਗਿਆ, 9 ਅਕਤੂਬਰ ਤੋਂ।
ਕਿੰਨੇ ਪੈਸੇ ਲਾ ਕੇ ਗਿਆ ਸੀ ਤੇ ਕਿੰਨੀ ਕੁ ਜ਼ਮੀਨ ਹੈ ਪਿੱਛੇ?
55 ਕੁ ਲੱਖ ਦੇ ਨੀਅਰ ਅਬਾਊਟ ਲੱਗੇ ਨੇ ਪੈਸੇ। 2.5 ਕਿੱਲੇ ਜ਼ਮੀਨ ਸੀ, ਉਹ ਇਹਨਾਂ ਨੇ ਸੇਲ ਕਰਕੇ ਭੇਜਿਆ ਬਾਹਰ ਜੀ। ਪਰ ਉਹ ਨਾ ਹੁਣ ਜ਼ਮੀਨ ਰਹੀ, ਨਾ ਸਾਡਾ ਬੱਚਾ ਰਿਹਾ। ਪਰਿਵਾਰ ਬਹੁਤ ਸਦਮੇ 'ਚ ਹੈ।
ਘਰ ਦੇ ਹਾਲਾਤ ਦੀ ਗੱਲ ਕਰੀਏ, ਕਿਸ ਤਰ੍ਹਾਂ ਹਾਲਾਤ ਨੇ, ਕੌਣ ਕੌਣ ਕਮਾਉਣ ਵਾਲਾ, ਕਿੰਨੇ ਭੈਣ ਭਾਈ ਸੀ?
ਇੱਕ ਭਰਾ ਹੀ ਛੋਟਾ ਇਹਦਾ, ਤੇ ਉਹਦੇ ਫਾਦਰ ਸਾਹਿਬ ਨੇ ਡਰਾਈਵਰੀ ਕਰਦੇ ਨੇ। ਕੋਈ ਇਹਦੇ ਹਾਲਾਤ ਵਧੀਆ ਨਹੀਂ, ਬਸ ਗੁਜ਼ਾਰਾ ਹੀ ਇੱਕ। ਕੋਈ ਅਜੇ ਕੁਛ ਨਹੀਂ ਕਮਾਇਆ ਕਰਿਆ ਉਹਨੇ, ਕੀ ਕਰ ਲਿਆ ਦੱਸੋ 2-2.5 ਸਾਲਾਂ ਦੇ ਵਿੱਚ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਹੀ ਇੱਕ ਇਹ ਮੰਗ ਕਰਦੇ ਹਾਂ ਵੀ ਚਲੋ ਜੋ ਹੋਣਾ ਹੋ ਗਿਆ, ਵੀ ਬੱਚੇ ਦੀ ਜਿਹੜੀ ਡੈੱਡ ਬੋਡੀ ਹੈ ਉਹ ਪਰਿਵਾਰ 'ਚ ਲਿਆਂਦੀ ਜਾਵੇ, ਉਹਦਾ ਸੰਸਕਾਰ ਹੋ ਜਾਏ, ਚਲੋ ਪਰਿਵਾਰ ਟਿਕ ਸਕੇ। ਤੇ ਜੇ ਹੋ ਸਕਦਾ ਤੇ ਆਪਣੀ ਭਾਰਤ ਸਰਕਾਰ ਉੱਧਰ ਦੇ ਵਿਦੇਸ਼ ਮੰਤਰੀ ਨਾਲ ਗੱਲ ਕਰਕੇ ਪੂਰੀ ਤਹਿ ਤੱਕ ਸਾਨੂੰ ਇਨਸਾਫ ਮਿਲੇ ਵੀ ਸਾਡੇ ਬੱਚੇ ਨਾਲ ਹੋਇਆ ਕੀ ਹੈ। ਇਹੀ ਮੰਗ ਹੈ ਜੀ। ਬਾਕੀ ਇਹੀ ਮੰਗ ਕਰਦੇ ਹਾਂ ਵੀ ਇਹ ਪਰਿਵਾਰ ਦੀ ਹਾਲਾਤ ਬਹੁਤ ਨਾਜ਼ੁਕ ਨੇ, ਕੋਈ ਮਾਲੀ ਮਦਦ ਹੋ ਸਕਦੀ ਹੈ ਤੇ ਉਹ ਵੀ ਜ਼ਰੂਰ ਹੋਵੇ ਜੀ।
ਕਦੋਂ ਤੁਹਾਡਾ ਬੇਟਾ ਗਿਆ ਸੀ ਤੇ ਕਿਹੜੀ ਜਗ੍ਹਾ ਗਿਆ ਸੀ, ਕਿੰਨੇ ਪੈਸੇ ਲਾ ਕੇ ਗਿਆ?
2.5 ਸਾਲ ਹੋ ਗਏ ਨੇ ਗਏ ਨੂੰ, 55 ਕੁ ਲੱਖ ਰੁਪਈਆ ਲੱਗਾ ਜੀ ਉਸ ਟਾਈਮ।
ਕੀ ਹੋਇਆ ਹੁਣ ਉਹਦੇ ਨਾਲ?
ਹੁਣ ਉਹੀ ਮੁੰਡੇ ਕਹਿ ਰਹੇ ਨੇ, ਕਹਿੰਦੇ ਵੀ ਇਸ ਤਰ੍ਹਾਂ ਨਹਾਉਣ ਗਏ ਹਾਂ ਵੀ ਉਹਨੇ ਇਹ ਛਾਲ ਮਾਰੀ, ਵੀ ਛਾਲ ਉਹ ਮਾਰ ਨਹੀਂ ਸਕਦਾ ਜੀ, ਜਿੱਥੋਂ ਤੱਕ ਸਾਡਾ ਪਤਾ ਹੁੰਦਾ ਬੇਟੇ ਤੋਂ। ਉਹ ਤਾਂ ਉਹਨਾਂ ਕੋਈ ਉਹਨਾਂ ਦੀ ਚਾਲ ਹੈ ਜੀ, ਉਹ ਹੁਣ ਸਹੀ ਦੱਸ ਨਹੀਂ ਰਹੀ।
ਕਦੋਂ ਆਖਰੀ ਵਾਰ ਤੁਹਾਡੇ ਨਾਲ ਕਦੋਂ ਗੱਲ ਹੋਈ ਸੀ?
ਸਾਡੇ ਨਾਲ 8 ਤਰੀਕ ਨੂੰ ਹੋਈ ਸੀ, 8 ਅਕਤੂਬਰ ਨੂੰ। 9 ਅਕਤੂਬਰ ਨੂੰ ਫੋਨ ਨਹੀਂ ਆਇਆ ਬੱਚੇ ਦਾ, ਉਸ ਤੋਂ ਬਾਅਦ ਸੁੱਚ ਆਫ ਆ ਰਿਹਾ ਜੀ।
ਅੱਛਾ, ਤੇ ਕੀ ਫਿਰ ਉਹਦੀ ਕੋਈ ਗੁੰਮਸ਼ੁਦਾ ਦੀ ਉੱਤੇ ਸ਼ਿਕਾਇਤ ਵੀ ਦਰਜ ਕਰਾਈ ਸੀ?
ਹਾਂਜੀ। ਹਾਂਜੀ, ਲਿਖਾ ਰੱਖਿਆ ਜੀ ਉੱਥੇ, ਗੁੰਮਸ਼ੁਦਾ ਦੀ ਲਿਖਾਈ ਹੋਈ ਸੀ ਰਿਪੋਰਟ ਤੇ ਭਾਲ ਚੱਲ ਰਹੀ ਸੀ। ਹੁਣ ਅੱਜ ਸਾਡੇ ਕੋਲ ਸਵੇਰੇ ਫੋਨ ਆਇਆ ਐ ਵੀ ਡੈੱਡ ਬੋਡੀ ਮਿਲੀ ਹੈ ਉੱਥੋਂ ਹੀ।
ਕੀ ਸ਼ਨਾਖਤ ਹੋ ਗਈ ਹੈ ਕਿ ਤੁਹਾਡੇ ਮੁੰਡੇ ਦੀ ਹੈ?
ਹਾਲੇ ਦੇਖੋ ਜੀ ਵੀ ਪੂਰੀ ਚੰਗੀ ਤਰ੍ਹਾਂ ਨਹੀਂ ਹੋਈ, ਬਾਕੀ ਹੁਣ ਦੱਸਣਗੇ ਜੀ। ਜਿਹੜਾ ਉਸ ਅਫਸਰ ਕਰਵਾ ਰਿਹਾ ਉਹ ਹਾਲੇ ਇੱਥੇ ਹੈ ਨਹੀਂ, ਛੁੱਟੀ 'ਤੇ। ਬਾਕੀ ਮੋਬਾਇਲ ਤੇ ਬਟੂਆ ਕਹਿ ਰਹੇ ਨੇ ਵੀ ਹੁੰਦਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਬਸ ਇਹੀ ਮੰਗ ਕਰਦੇ ਹਾਂ ਵੀ ਜਿਵੇਂ ਵੀ ਕਿਸੇ ਨਾ ਕਿਸੇ ਤਰ੍ਹਾਂ ਸਾਡਾ ਬੱਚਾ ਲਿਆਂਦਾ ਜਾਏ ਜੀ, ਜੋ ਉਹਦੀ ਰੀਤੀ ਰਿਵਾਜ ਨਾਲ ਰਸਮਾਂ ਨੇ ਉਹ ਪੂਰੀਆਂ ਕਰ ਸਕੀਏ।
ਕਿਸ ਤਰ੍ਹਾਂ ਦੇ ਸੁਪਨੇ ਸੀ, ਕੀ ਗੱਲਾਂ ਕਰਦਾ ਹੁੰਦਾ ਸੀ ਜਦੋਂ ਵਿਦੇਸ਼ ਜਾਣ ਤੋਂ ਪਹਿਲਾਂ ਉਹ?
ਵਿਦੇਸ਼ ਜਾਣ ਤੋਂ ਪਹਿਲਾਂ ਤਾਂ ਬਥੇਰੇ ਸੁਪਨੇ ਆਣੀ।
ਜਾਂ ਉੱਥੇ ਜਦੋਂ ਉਹਨੂੰ ਵਰਕ ਪਰਮਿਟ ਮਿਲਿਆ ਉਦੋਂ ਕੀ ਕਹਿੰਦਾ ਹੁੰਦਾ ਸੀ ਵੀ ਕਿੱਦਾਂ ਦਾ ਆਪਾਂ ਘਰ ਪਾਉਣਾ ਜਾਂ ਕੀ ਕਰਨਾ?
ਉਸ ਟਾਈਮ ਤਾਂ ਵੀਰ ਜੀ ਬਹੁਤ ਸੋਹਣਾ।